ਹਾਂਜੀ ਵੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਆਪਣੇ YouTube channel ਤੇ ਤੇ Facebook ਤੇ। ਤੇ ਕਿਸੇ ਤਰ੍ਹਾਂ ਦੀ ਐਡ ਜਾਂ ਪ੍ਰਮੋਸ਼ਨ ਕਰਵਾਉਣੀ ਹੋਵੇ, ਆਪਣੇ ਨਾਲ ਗੱਲਬਾਤ ਕਰ ਸਕਦੇ ਆ। ਤੇ ਅੱਜ ਅਸੀਂ ਪਹੁੰਚੇ ਹਾਂ ਮੋਗਾ ਸ਼ਹਿਰ, ਤੇ ਮੋਗਾ ਸ਼ਹਿਰ ਦੇ ਵਿੱਚ ਭਰਾ ਹੈਗਾ ਸੁੱਖਾ। ਸੁੱਖਾ ਮਿੱਤਰੋ ਗੱਡੀਆਂ ਦਾ ਬਾਦਸ਼ਾਹ ਜਿਹੜਾ ਮੰਨਿਆ ਜਾਂਦਾ ਬਾਈ ਮੋਗੇ ਜ਼ਿਲ੍ਹੇ ਦੇ ਵਿੱਚ, ਗੱਡੀਆਂ ਤਿਆਰ ਕਰਦਾ, ਜੀਪਾਂ ਜਿਹੜੀਆਂ ਆਪਾਂ ਕਹਿ ਦਿੰਦੇ ਆ। ਤਾਂ ਪੂਰੀ ਗੱਲਬਾਤ ਕਰਾਉਂਦੇ ਆ, ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਆ?
ਠੀਕ ਹੈ ਜੀ,
ਤੇ ਬਾਈ ਆਪਣੇ ਕੋਲੇ ਜੀਪਾਂ ਤੇ ਜੀਪਾਂ ਬਾਰੇ ਪਹਿਲਾਂ ਪ੍ਰੋਪਰ ਤੌਰ ਤੇ ਜਾਣਕਾਰੀ ਦੇ ਦੇ।
ਠੀਕ ਹੈ ਜੀ। ਆਪਣੇ ਕੋਲੇ ਬਾਈ ਜੀ ਵਿੱਲੀ, ਥਾਰ, ਜਿਪਸੀ, ਜੀਪ, ਜਿਹੜੀ ਵੀ ਮਰਜ਼ੀ ਤਿਆਰ ਕੋਈ ਕਰਾ ਸਕਦਾ।
ਹਾਂ, ਹਾਂਜੀ, ਓਕੇ।
ਹਾਂ।
ਤੇ ਮੰਨ ਲਾ ਜਿਵੇਂ ਬਿੱਲੀ ਹੋ ਗਈ ਜਾਂ ਜਿਪਸੀ ਹੋ ਗਈ, ਮਤਲਬ ਕਈ ਭਰਾ ਹੁੰਦੇ ਜੀਪ ਲੈ ਆਉਂਦੇ, ਕੱਲਾ ਪੇਂਟ ਕਰਾਉਂਦੇ ਹੁੰਦੇ ਆ।
ਹੂੰ ਹੂੰ
ਆਪਣੇ ਕੋਲ ਮੰਨ ਲਾ ਜੀਪ ਵੀ ਤਿਆਰ ਕੀਤੀ ਕਰਾਈ ਮਿਲ ਜੂਗੀ ਕਿ ਮਤਲਬ ਜੀਪਾਂ ਊਂ ਹੀ ਅਗਲਾ ਲਿਆ ਕੇ ਤਿਆਰ ਕਰਵਾ ਸਕਦਾ ਆਪਣੇ ਕੋਲ?
ਮਿਲ ਜੂਗੀ। ਨਹੀਂ, ਮਿਲ ਜੂ ਬਾਈ, ਤਿਆਰ ਕੀਤੀ ਮਿਲ ਜੂ।
ਓਕੇ। ਤੇ ਬਈ ਆਹ ਜੇ ਜੀਪ ਦੀ ਗੱਲ ਕਰੀਏ, ਇਹਨੂੰ ਕਿਹੜਾ ਰੰਗ ਹੋਇਆ ਬਾਈ?
ਹਾਂ, ਇਹਨੂੰ ਟੂ ਕੇ ਪੇਂਟ ਹੋਇਆ ਬਾਈ।
ਟੂ ਕੇ ਪੇਂਟ ਦਾ ਮਿੱਤਰੋ ਰੰਗ ਹੋਇਆ ਇਹਨੂੰ। ਤਾਂ ਵਿੱਚੋਂ ਪਹਿਲਾਂ ਦਿਖਾ ਦੇ ਇਹਨੂੰ, ਬਹੁਤ ਸਾਫ਼ ਜੀਪ ਬਣੀ ਵੀ ਆ ਤੇ ਅੰਦਰੋਂ ਪੂਰੀ ਖੁੱਲੀ ਡੁੱਲੀ ਆ। ਬਾਈ ਇਹਦੇ ਵਿੱਚ ਇੰਜਨ ਕਿਹੜਾ ਏ?
ਇਹ ਚ ਇੰਜਣ ਹੈਗਾ ਜੀ ਬਲੈਰੋ ਟਰਬੋ।
ਬਲੈਰੋ ਟਰਬੋ ਦਾ ਇੰਜਨ ਆ ਮਿੱਤਰੋ। ਆਹ ਗੇਅਰ ਦੇਖ ਲਓ, ਠੀਕ ਆ, ਪੰਜ ਚਾਰ ਪੰਜ ਗੇਅਰ ਆ ਇਹਦੇ ਮਿੱਤਰੋ। ਤਾਂ ਆਹ ਹੈਂਡ ਬ੍ਰੇਕ ਆ ਗਏ ਆ, ਠੀਕ ਆ। ਪੂਰਾ ਜਾਣੀ ਕਿ ਦੂਸਰੀਆਂ ਗੱਡੀਆਂ ਨੂੰ ਇਹ ਚ ਫੰਕਸ਼ਨ ਦਿੱਤੇ ਵੇ ਆ, ਸੀਟ ਬੈਲਟ ਦੀ ਆਪਸ਼ਨ ਦਿੱਤੀ ਵੀ ਆ। ਤਾਂ ਜੇ ਆਪਾਂ ਗੱਲ ਕਰੀਏ ਬਾਈ, ਬਹੁਤ ਸੋਹਣੀ ਤਿਆਰ ਕੀਤੀ ਵੀ ਆ, ਹਨਾ। ਤੇ ਜੇ ਆਪਾਂ ਗੱਲ ਕਰੀਏ ਇੱਧਰਲੀ ਜੀਪ ਆ ਜਾਣੀ ਕਿੱਥੇ, ਪਹਿਲਾਂ ਤਾਂ ਇਹ ਦੱਸ ਦੇ।
ਹੂੰ ਅਮਰੀਕਾ ਜਾਣੀ ਬਾਈ,
ਇਹ ਮਿੱਤਰੋ ਅਮਰੀਕਾ ਜਾਣੀ ਆ, ਤੇ ਇੱਕ ਜਿਹੜੀ ਅੰਦਰ ਤਿਆਰ ਹੋ ਰਹੀ ਆ ਉਹ ਵੀ ਅਮਰੀਕਾ ਜਾਣੀ ਆ, ਹੈ।
ਉਹ ਵੀ ਅਮਰੀਕਾ ਜਾਣੀ ਆ। ਹੂੰ
ਤੇ ਜੇ ਆਹ ਗੱਲ ਕਰੀਏ, ਆਹ ਜੀਪ ਆ ਬਾਈ, ਕਿਉਂਕਿ ਆਹ ਰੰਗ ਨੂੰ ਨਾ ਮਤਲਬ ਜੇ ਆਪਾਂ ਗੱਲ ਕਰੀਏ ਜਿਹੜਾ ਆਪਣੇ ਪਹਿਲਾਂ ਜਵਾਕ ਬਹੁਤ ਕਹਿੰਦੇ ਨੇ ਫੌਜੀ ਰੰਗ ਮੰਨਿਆ ਜਾਂਦਾ ਹੈ ਇਹਦੇ ਵਿੱਚੋਂ, ਕਿਉਂਕਿ ਇਹੋ ਜਿਹੀਆਂ ਜੀਪਾਂ ਫੌਜੀਆਂ ਕੋਲੇ ਬਹੁਤ ਹੁੰਦੀਆਂ ਏ। ਤਾਂ ਬਾਈ ਆਹ ਜੀਪ ਦੇ ਵਿੱਚ ਇੰਜਨ ਸੇਮ ਹੀ ਆ, ਸੇਮ ਹੀ ਇੰਜਨ ਆ ਇਹਦੇ ਵਿੱਚ, ਸੇਮ ਹੀ ਉਹ ਫੰਕਸ਼ਨ ਆ ਜਾਂਦੇ ਹੈ।
ਹਾਂ, ਸੇਮ ਹੀ ਆ। ਹੂੰ ਫੰਕਸ਼ਨ ਆ ਜਾਂਦੇ।
ਤੇ ਲਗਭਗ ਜੇ ਕੀਮਤ ਦੀ ਗੱਲ ਕਰੀਏ ਇਹਦੀ, ਕਿੱਥੋਂ ਕੁ ਤੱਕ ਤਿਆਰ ਹੋ ਜਾਂਦੀਆਂ?
ਕੀਮਤ ਬਾਈ ਜਿਹੜੀ ਪਾਸਿੰਗ ਵਾਲੀ ਗੱਡੀ ਆ, ਵਧੀਆ ਸਮਾਨ ਲਾ ਕੇ ਉਹਦਾ ਸਾਢੇ ਪੰਜ ਛੇ ਲੱਖ ਦੇ ਵਿੱਚ ਜਾਂਦੀ ਆ।
ਹਾਂ, ਅੱਛਾ ਅੱਛਾ, ਸਾਢੇ ਪੰਜ ਛੇ ਲੱਖ ਦੇ ਵਿੱਚ ਵਿੱਚ। ਤਾਂ ਜੇ ਊਂ ਮਤਲਬ ਆਪਾਂ ਬਿਨਾਂ ਪਾਸਿੰਗ ਤੋਂ?
ਹਾਂ, ਪਾਸਿੰਗ ਵਾਲੀ ਪੰਜ ਸਾਲ ਦੀ ਪਾਸ, ਫਿਰ ਤਿੰਨ ਸਾਢੇ ਤਿੰਨ ਲੱਖ।
ਅੱਛਾ, ਸਾਢੇ ਤਿੰਨ ਲੱਖ ਤੱਕ ਵਧੀਆ ਟੌਪ ਦੀ ਜੀਪ ਤਿਆਰ ਹੋ ਜਾਂਦੀ ਆ।
ਹੂੰ
ਤੇ ਜਿਵੇਂ ਕਈ ਭਰਾ ਕਹਿੰਦੇ ਯਾਰ ਵੀ ਉੱਤੋਂ ਜੀਪ ਸਿਰਫ ਹੁੰਦੀ ਬਣੀ ਜੀ ਤੇ ਵਿੱਚ ਗੱਲਬਾਤ ਜੀ ਨਹੀਂ ਹੁੰਦੀ, ਉਹ ਇੰਜਣ ਪੱਖੋਂ ਜਾਂ ਮਤਲਬ ਮਿਸਤਰੀ ਦੇ ਕਰਾਉਣ ਤੇ ਫਰਕ ਪੈ ਜਾਂਦਾ, ਜਾਂ ਅਗਲਾ ਹੀ ਮਤਲਬ ਪੇਂਟ ਦੇ ਤੌਰ ਤੇ ਰੱਖਦਾ ਏ?
ਹੂੰ ਨਹੀਂ ਨਹੀਂ ਬਾਈ, ਕਈ ਵਾਰੀ ਸਮਾਨ ਵੀ ਮਾੜਾ ਲਾਇਆ ਹੁੰਦਾ,
ਅੱਛਾ, ਸਮਾਨ ਪੱਖੋਂ ਵੀ ਪੈ ਜਾਂਦਾ। ਤਾਂ ਲੈ ਮਿੱਤਰੋ, ਇਹ ਹੈਗਾ ਬਾਈ ਆਪਣਾ ਸੁੱਖਾ, ਮੋਗਾ ਸ਼ਹਿਰ ਆ, ਠੀਕ ਆ।
ਪੈ ਜਾਂਦਾ।
ਲੋਕੇਸ਼ਨ ਬਾਈ ਇੱਕ ਵਾਰੀ ਫੇਰ ਦੱਸ ਦੇ ਕਿਹੜੇ ਪਾਸੇ ਆ ਇਹ?
ਹੀਰਾ ਹੀਰਾ ਸਿੰਘ ਬਿਲਡਿੰਗ ਹੈ ਜੀ,
ਹੀਰਾ ਸਿੰਘ ਬਿਲਡਿੰਗ ਮਾਰਕੀਟ ਦੇ ਵਿੱਚ ਆ, ਸੁੱਖਾ ਪੁੱਛ ਕੇ ਆ ਜਿਓ। ਕਿਸੇ ਤਰ੍ਹਾਂ ਦੀ ਵੀ ਜੀਪ ਤਿਆਰ ਕਰਾਉਣੀ ਆ ਜਾਂ ਊਂ ਜੀਪ ਲੈਣੀ ਆ, ਉਹ ਵੀ ਬਾਈ ਤਿਆਰ ਕਰਕੇ ਦਿੰਦਾ ਹੈ, ਠੀਕ ਆ। ਤੇ ਜੇ ਕਿਸੇ ਭਰਾ ਨੇ ਕੋਈ ਸਪੇਅਰ ਦਾ ਕੰਮ ਕਰਾਉਣਾ ਹੋਵੇ, ਸਪੇਅਰ ਪਾਰਟ ਦਾ, ਜਾਂ ਆਪਾਂ ਕਹਿ ਲਈਏ ਕੋਈ ਸਮਾਨ ਵੀ ਬਾਹਰੋਂ ਲਿਆਉਂਦਾ ਬੰਦਾ, ਆਪਣੇ ਕੋਲੋਂ ਕੰਮ ਹੀ ਕਰਾਉਣਾ ਹੋਵੇ, ਉਹ ਵੀ ਕਰ ਦਿੰਨੇ ਆ।
ਉਹ ਵੀ ਕਰ ਦਈਦਾ।
ਤੇ ਲੈ ਮਿੱਤਰੋ, ਪਹੁੰਚੋ ਮੋਗੇ ਤੇ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾਗਾ।
ਨੰਬਰ ਦੇ ਦਿਓ।
ਤੇ ਜੇ ਤੁਹਾਨੂੰ ਇੱਕ ਅਸੀਂ ਹੋਰ ਗੱਲ ਦੱਸ ਦਈਏ, ਕਈ ਭਰਾ ਹੁੰਦੇ ਬਾਹਰੋਂ ਫੋਨ ਕਰਦੇ ਆ ਬਾਈ, ਠੀਕ ਹੈ, ਤੇ ਉਹਨਾਂ ਨੂੰ ਕਾਲ ਕਰਨ ਵਾਸਤੇ ਨੰਬਰ ਅਸੀਂ ਵਿੱਚ ਚਲਾ ਵੀ ਦੇਵਾਂਗੇ ਤੇ ਨੰਬਰ ਬਾਈ ਬੋਲ ਵੀ ਦੇ, ਨੰਬਰ ਕਿੰਨਾ?
ਹੂੰ। ਅਠਾਨਵੇਂ ਪੰਜ ਸੌ ਪੰਜਾਹ ਬਾਨਵੇਂ ਅੱਠ ਸੌ ਨੌ।
ਹਾਂਜੀ। ਅਠਾਨਵੇਂ ਪੰਜ ਸੌ ਪੰਜਾਹ ਤੇ ਬਾਨਵੇਂ ਅੱਠ ਸੌ ਨੌ, ਇਹ ਤੇ ਤੁਸੀਂ ਕਾਲ ਕਰ ਸਕਦੇ ਆ, WhatsApp ਤੇ ਮੈਸੇਜ ਕਰ ਸਕਦੇ ਆ ਤੇ ਪੂਰੀ ਜਾਣਕਾਰੀ ਲੈ ਸਕਦੇ ਆ।
ਅੱਠ ਸੌ ਨੌ।
ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਐਂਡ ਤੱਕ ਬਈ।